ਇਹਨੂੰ ਭਜਾਈ ਆਉਣਾ, ਤੈਨੂੰ ਨਹੀਂ ਦਿਖਣ ਡਿਆ ਵੀ ਸੁੱਕੀ ਸਵਾਹ ਪਿਛਲੇ ਬੰਨੇ ਔੜ ਔੜ ਕੇ ਬਾਹਰ ਜਾਣ ਡਈ ਸਾਰੀ।
ਤਰਪਾਲ ਪਾਈ ਉੱਤੇ ਚੱਜ ਨਾਲ ਵੀਰ ਜੀ।
ਇੱਧਰ ਆ, ਉਤਰ ਥੱਲੇ ਉਤਰ। ਜਾਂ ਤਾਂ ਮੂੰਹ ਖੋਲ ਦੇ ਤੇ ਜਾਂ ਮੈਂ ਖੋਲਣਾ ਹੀ ਉੱਥੇ। ਖੋਲ ਮੂੰਹ, ਮੂੰਹ ਖੋਲ। ਹਾਂ, ਹੁਣ ਗੱਲ ਕਰ। ਭਜਾਈ ਆਉਣ ਆ। ਇੱਧਰ ਆ ਜਾ, ਆ ਜਾ।
ਕੋਈ ਨਹੀਂ, ਇੱਧਰ ਲੈ ਜਾਂਦੇ ਆ।
ਸਵਾਹ ਖਿਲਰਨ ਡਈ ਕਿ ਨਹੀਂ ਖਿਲਰਨ ਡਈ? ਸਵਾਹ ਖਿਲਰਨ ਡਈ ਨਾ, ਅੱਖਾਂ 'ਚ ਪਈ ਸਵਾਹ?
ਕੀ ਬਣਿਆ ਵੇਖੋ।
ਅੱਖਾਂ 'ਚ ਤਾਂ ਨਹੀਂ ਪਈ ਕਿਤੇ?
ਬਹੁਤ ਮੰਦੀ ਹਾਲਤ, ਬੜੀ ਮੰਦੀ ਹਾਲਤ।
ਹਾਂ, ਮ- ਮੰਦੀ ਹਾਲਤ ਹੈ ਨਾ। ਇਹਨੂੰ ਭਜਾਈ ਆਉਣਾ।
ਕੋਈ ਨਹੀਂ, ਸੇਜੇ ਲੈ ਜਾਂਦੇ ਸ਼ਾਹ ਜੀ।
ਸਹੀ ਜੇ ਨਹੀਂ ਤੈਨੂੰ ਨਹੀਂ ਦਿਖਣ ਦਿਆ ਵੀ ਤੂੰ ਪਿੰਡ ਦੇ ਵਿੱਚੋਂ ਦੀ ਸਵਾਹ ਲੱਦ ਕੇ ਤੇ ਦਿਆਂ ਵਾਂ ਨੇਰੀਆਂ ਲਿਆਈ ਜਾਣਾ ਟਰੈਕਟਰ ਦੀਆਂ ਤੇ ਜਿਹੜੇ।
ਹੂੰ। ਪਿੰਡ ਵਾਲੇ ਉਹ ਗਿੱਲੀ ਲੱਦਦੇ ਨਹੀਂ, ਉਹਨਾਂ ਨੂੰ ਕਹੋ ਜਾ ਕੇ, ਉਹਨਾਂ ਨੂੰ ਕਹੋ ਗਿੱਲੀ ਲੱਦਣ।
ਹਾਂ, ਲਿਆਂਦੀ ਕਿੱਥੋਂ ਹੀ ਹੋ?
ਕੰਪਨੀ ਵਾਲਿਆਂ ਨੂੰ ਕਹੋ। ਉਹ ਚੋਂ ਮਿੱਲ ਚ ਉਹਨਾਂ ਨੂੰ ਕਹੋ ਸੇਲ ਲੱਦਣ ਗਿੱਲੀ।
ਕਿਹੜੀ ਮਿੱਲ ਦੇ ਵਿੱਚੋਂ? ਕਿਹੜੀ ਮਿੱਲ?
ਆਵੇ ਰਾਣੇ ਵਾਲੀ ਮਿੱਲ।
ਹਾਂ,
ਉਹਨਾਂ ਨੂੰ ਕਹਿ ਲੱਦਣ ਗਿੱਲੀ। ਅਸੀਂ ਗਿੱਲੀ ਆਨੇ ਲੱਦੋ ਤੇ ਉਹ ਨਹੀਂ ਲੱਦਦੇ। ਹੁਣ ਅਸੀਂ ਕੀ ਕਰੀਏ? ਅਸੀਂ ਕੀ ਕਰੀਏ? ਅਸੀਂ ਤੇ ਪੈਸੇ ਲੈਣੇ, ਜੋ ਕਹਿਣਗੇ ਉਹ ਕਰਨਾ ਹੀ ਆ।
ਡਾਉਂਦਾ ਆਉਣ ਦਿਆ ਤੂੰ, ਤੈਨੂੰ ਨਹੀਂ ਦਿਖਣ ਦਿਆ ਵੀ ਮਗਰਲੇ ਬੰਨੇ ਲੋਕਾਂ ਤੇ ਸਵਾਹ ਪੈਣ ਡਈ ਆ? ਜਾਂ ਉਹਨਾਂ ਨੂੰ ਕਹਿ ਦੇ, ਉਹ ਆਂਦਾ ਉਹ ਵੀ ਆਂਦੀ ਸਵਾਹ ਦੀ ਟਰਾਲੀ ਨਹੀਂ ਜਾਂ ਲੰਘਣੀ ਚਾਹੀਦੀ। ਲੈ ਜਾਓ ਇਹਨੂੰ ਵਾਪਸੀ, ਚਲੋ ਵਾਪਸੀ ਇੱਥੋਂ, ਕੱਢ ਵਾਪਸੀ। ਖਬਰਦਾਰ ਮੇਰੇ ਪਿੰਡ ਦਾ ਪਿੰਡ ਦੇ ਵਿੱਚੋਂ ਦੀ ਟਰਾਲੀ ਖੜੀ ਏਦਾਂ ਦੀ। ਦੱਸ ਉਹਨਾਂ ਨੂੰ, ਗੱਲ ਕਰਾ ਦੇਣਾ ਤੇ sarpanch ਆਂਦਾ ਵਾ ਮੇਰੇ ਨਾਲ ਗੱਲ ਕਰਨਾ, ਕਰਾ ਗੱਲ। ਗੰਦ ਪਾਇਆ ਇਹਨਾਂ ਨੇ। ਹਾਂ,
ਉਹਨਾਂ ਬੱਸ ਚਲਾਉਣੀ ਜਾ ਕੇ ਬੈਠਾ ਉੱਥੇ, ਮੈਨੂੰ ਉਹਨੇ ਸੁਪਨੇ ਪੁੱਟਾ ਸੁਣਾਤਾ ਵੀ ਜਿਹੜਾ ਸਭ ਤੋਂ ਗਾੜੀ ਜਾਣ ਡਿਆ ਉਹ ਸਵਾਹ ਹੁੰਦਾ ਜਾਣ ਡਿਆ ਵਾ।
ਆਵੇਂਗਾ ਉਹਨੂੰ ਕੱਲੇ ਯਾਰ ਮੁੰਸ਼ੀ ਨੂੰ।
ਮੁਨਸ਼ੀ ਨੂੰ ਕਾਹਦਾ ਕਰਨਾ? ਬੈਕ ਕਰ ਇਹਨੂੰ, ਚੱਲ ਬੈਕ, ਚੱਲ ਚੱਲ ਬੈਕ, ਚਲੋ ਬੈਕ।
ਕਰੋ ਮੈਂ ਕਿ ਲੰਗਰ ਜਾਈ ਕਰਦੇ ਸੀ।
ਖਬਰਦਾਰ ਜੇ ਦੀ ਨਾ ਕਿ ਕੋਈ ਤੇ।
ਤੇ ਦੋਵਾਂ ਦੀਆਂ ਅੱਖਾਂ ਭਰ ਭਰ ਗਈਆਂ ਵਾ ਉਹਨਾਂ ਦੀਆਂ, ਦੋਵਾਂ ਦੀਆਂ ਅੱਖਾਂ ਭਰ ਗਈਆਂ।
ਹੈਂ?
ਮੈਨੂੰ ਆਪ ਦਿੱਤਾ ਮੈਂ ਇੱਕ ਨੇ ਸੁਣਾ ਆਂਦਾ ਆੜਾ ਗਾੜ ਲੈ ਇੰਨੇ ਤੇਜ਼ ਉੜਦੀ ਆ ਸਵਾਹ ਸਾਰੀ।
ਹਾਂ ਹਾਂ, ਆ ਤੇ ਅੰਨਾ ਹੋਇਆ ਆਉਣ ਦਿਆ, ਅੰਨਾ ਹੋਇਆ ਆਉਣ ਦਿਆ। ਤੇਰੇ ਜੇ ਮੇਰੇ ਜਿੱਦਾਂ ਮੈਨੂੰ ਤੇਰੇ ਤੇ ਗੁੱਸਾ ਹੈ ਨਾ, ਤੇਰਾ ਤਾਈਓ ਮੂੰਹ ਖਲਾਇਆ, ਉਹਦਾ ਮੂੰਹ ਨਹੀਂ ਖਲਾਉਣਾ।
ਥੋੜੀ ਸ਼ਰਮ ਕਰੋ ਥੋੜੀ ਥੋੜੀ। ਉਹਨਾਂ ਨੂੰ ਗਿੱਲੀ ਕਰਕੇ ਲਿਆਓ ਉੱਥੋਂ, ਉੱਥੇ
ਮਾੜੀ ਮੋਟੀ
ਉਹ ਵੀਰ ਨਹੀਂ ਭਰਦੇ ਉਹ ਗਿੱਲੀ, ਉਹਨਾਂ ਨੂੰ ਕਹੋ ਜਾ ਕੇ ਗਿੱਲੀ ਭਰਨ ਹੁਣ।
ਪਾਉਣੀ ਆ। ਤੂੰ ਇਹ ਮੋੜ ਪਛਾਣ ਨੂੰ ਕਹਿ ਮੋੜ ਜਾ ਲੈ ਜਾ ਫਿਰ।
ਚੱਲ ਮੋ- ਲੈ ਜਾ ਪਿੱਛੇ ਉੱਥੇ, ਚੱਲ ਪਿੱਛੇ।
ਉਹ ਰਾਹ
ਆਓ ਇੱਕ ਹੋਰ ਆ ਗਈ ਜੇ। ਚੱਲ ਓਏ, ਚੱਲ ਪਿੱਛੇ, ਚੱਲ ਪਿੱਛੇ। ਖਬਰਦਾਰ ਜੇ ਆਂਦੀ ਲੰਘੇ ਤੁਸੀਂ ਸਾਰੇ ਜਾਣੇ ਦੇ। ਚੱਲ ਮੋੜ ਪਿੱਛੇ ਚੱਲ।
ਤੇਰੀ ਰੋਹਾਉਂਦੇ ਸਰਪੰਚਾ, ਤੇਰੀ ਤੇਰੇ ਕੋਲ ਰੋਹਾਉਂਦਾ ਗੱਲ ਪਿਆ ਨਾ।
ਹਾਂ, ਮ- ਨਾ ਨਾ, ਛੱਤਰ ਮਾਰ ਮਾਰ ਸਿਰ ਡਾ ਦਾਂਗੇ ਇਹਨਾਂ ਦਾ, ਵੇਖੀ ਤੂੰ।
ਆਹੋ, ਕੋਈ ਨਹੀਂ, ਦਸ ਵਜੇ ਸਾਨੂੰ।
ਆ ਫਸੇ ਤੇਰੇ ਹੈ ਤਾਂ ਛੱਤਰਾਂ ਦੇ ਲਾਇਕ ਦਾ ਤੂੰ, ਛੱਤਰਾਂ ਦੇ ਲਾਇਕ ਦਾ। ਜਿੱਦਾਂ ਤੂੰ ਭਜਾਈ ਆਉਣ ਦਾ, ਜਿੱਦਾਂ ਲੋਕਾਂ ਦੇ ਸਾਰਿਆਂ ਦੇ ਸਿਰ 'ਚ ਖੇਹ ਪਾਉਣ ਦਿਆ ਤੂੰ। ਨਹੀਂ, ਤੁਸੀਂ ਉੱਥੇ ਖਲੋਤੇ ਭੱਜ ਕੇ ਸਾਈਡ ਤੇ ਹੋ ਗਏ, ਮੈਂ ਵੇਖਣ।
ਅੱਖਾਂ 'ਚ ਪੈ ਗਈ ਹੈ, ਦੋਨਾਂ 'ਚ ਹੀ ਪੈ ਗਈ ਹੈ।
ਹਾਂ।
ਚਾਲੀ ਪੰਤਾਲੀ ਦੀ ਸਪੀਡ 'ਚ ਆਉਂਦੇ ਆ।
ਹੈ।
ਬਾਕੀ ਆ ਬੜੀ ਉਂਤਰੀ ਆ। ਮੈਂ
ਉਹ ਯਾਰ ਸਵਾਹ ਉੱਡ ਕੇ ਉਹਨਾਂ ਵੀਰਾਂ ਦੀ ਅੱਖਾਂ 'ਚ ਪੈ ਗਈ ਤੇ ਉਹ sarpanch ਵੀਰ ਆਂਦਾ ਵੀ ਇਹ ਨਹੀਂ ਲੰਘਣੀ ਨਹੀਂ ਚਾਹੀਦੀ।
ਗੱਲ ਕਰਾ ਮੇਰੀ।
ਹੈਂ?
ਹੈਂਡ ਫ੍ਰੀ ਕਰ, ਕਰ ਫੋਨ ਹੈਂਡ ਫ੍ਰੀ, ਹੈਂਡ ਫ੍ਰੀ ਕਰ ਫੋਨ।
ਆ ਗੱਲ ਕਰੀ ਯਾਰ।
ਹੈਲੋ, ਮੈਂ ਕਿਹਾ ਵੀ ਆ ਗੰਦ ਪਾਉਣ ਨੂੰ ਸਾਡੇ ਪਿੰਡ 'ਚ ਟਰਾਲੀਆਂ ਭੇਜ ਦੇ ਤੁਸੀਂ।
ਨਹੀਂ ਵੀਰ ਜੀ, ਹੋਰ ਨਹੀਂ ਆਉਂਦੀ ਇੱਧਰ ਨੂੰ।
ਇਹਨਾਂ ਨੂੰ ਕਹ ਟਰੈਕਟਰ ਵਾਪਸੀ ਲੈ ਜਾਓ। ਜੇ ਕੋਈ ਤੁਹਾਡਾ ਟਰੈਕਟਰ ਐਂ ਦੀ ਲੰਘ ਗਿਆ ਤੇ ਮੈਂ ਸਾਫ਼ ਤੇ ਸਪਸ਼ਟ ਆਂਦਾ, ਜੇ ਮੈਂ ਜੇ ਪਿੰਡ ਦਾ sarpanch ਨਾ, ਮੈਂ ਅੱਗ ਲਾ ਦੇਣੀ ਜੇ ਤੁਹਾਡੇ ਟਰੈਕਟਰ ਨੂੰ। ਹਾਂ, ਚੱਲ ਓਏ ਬਦਮਾਸ਼ੋ ਵੱਡੇ, ਜਿੱਦਾਂ ਦਾ ਤੁਹਾਡਾ ਮਾਲਕ ਆ ਉਦਾਂ ਦੇ ਗਾੜੀ ਤੁਸੀਂ ਗੁੰਡੇ ਬਣੇ ਜੇ ਤੁਸੀਂ। ਚੱਲ ਕਰ ਵਾਪਸੀ, ਚਲੋ ਚਲੋ ਮੋੜੋ ਚਲੋ। ਹੈ ਤੇ ਜੁੱਤੀਆਂ ਦੇ ਲਾਇਕ ਦਾ ਏ। ਚੱਲ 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 ਵਾਪਸੀ ਮੇਲ ਵੱਲ ਨੂੰ। ਆਰਾਮ ਜਦਗੀਆਂ ਕਰਦੇ ਆ ਇਹ ਲੋਕ, ਲੋਕੀਆਂ ਦੇ ਰਾਣਾ ਗੁਰਜੀਤ ਆਹੇ ਜੀ ਜੇ ਵੋ, ਆਹ ਰਾਮ ਜਦਗੀਆਂ ਕਰਦੇ ਆਏ ਹੋਏ ਰਾਣੇ ਅੱਗੇ। ਇਹ ਵੀ ਰਾਣੇ ਦੇ ਗੁੰਡੇ ਬਣੇ ਗਾੜਲੇ ਬੰਨੇ। ਚੱਲ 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 ਵਾਪਸੀ, ਚਲੋ ਵਾਪਸੀ ਇੱਥੋਂ। ਜਾ ਕੇ ਨਾ ਉਹਨੂੰ ਸੁਨਾ ਦੇ ਦੀ, ਉਹਨੂੰ ਉਹਨਾਂ ਨੂੰ ਸੁਨਾ ਦੇ ਦੋ ਜਾ ਕੇ ਮਿਲ ਵਾਲਿਆਂ ਨੂੰ, ਆਖੋ ਕਿ ਸਰਪੰਚਾਂ ਦਾ ਜੇ ਖਬਰਦਾਰ ਜੇ ਮੇਰੇ ਪਿੰਡ ਥਾਣੀ ਕੋਈ ਲੰਘ ਗਿਆ ਤੇ। ਚਲੋ।